ਬੱਚੇ ਦੀ ਵੀਡੀਓ ਵਾਇਰਲ ਹੁੰਦੀ ਆ, ਜਸਪ੍ਰੀਤ ਬੱਚੇ ਦਾ ਨਾਮ ਦੱਸਿਆ ਜਾਂਦਾ, ਉਹ ਵੀਡੀਓ ਤੁਹਾਡੇ ਕੋਲ ਵੀ ਪਹੁੰਚੀ ਹੋਏਗੀ?
ਨਹੀਂ, ਮੈਨੂੰ ਨਾ ਗਲੀ ਮਹੱਲੇ ਵਾਲੇ ਦਿਖਾਉਂਦੇ ਮੈਮ, ਮੇਰੇ ਪਾਸ ਤਾਂ ਫੋਨ ਵੀ ਨਹੀਂ।
ਜਦੋਂ ਤੁਸੀਂ ਉਹ ਵੀਡੀਓ ਨੂੰ ਦੇਖਿਆ ਕਿ ਇੱਕ ਮਾਂ ਦੇ ਦਿਲ ਨੇ ਵਲੂੰਧਰਿਆ ਨਹੀਂ ਦਿਲ, ਮਤਲਬ ਬੱਚਾ ਜੰਮਿਆ ਕੁੱਖੋਂ, ਨੌਂ ਮਹੀਨੇ ਬੱਚੇ ਨੂੰ ਢਿੱਡ 'ਚ ਰੱਖਣਾ, ਜੰਮਣਾ, ਪਾਲਣਾ, ਦਸ ਸਾਲ ਦਾ ਬੱਚਾ, ਤੇਰਾਂ ਸਾਲ ਦੀ ਕੁੜੀ, ਕਿਵੇਂ ਤੁਸੀਂ ਜਿਗਰਾ ਕਰ ਲਿਆ ਐਡਾ ਵੱਡਾ?
ਦੇਖੋ ਜਿਗਰਾ ਤੇ ਮੈਂ ਦੇਖੋ ਮੈਂ ਤਾਂ ਕੀਤਾ ਨਹੀਂ ਮੈਮ, ਮੈਨੂੰ ਅੱਗੇ ਮਿਲਾਈ ਨਹੀਂ ਦੇ ਰਹੇ, ਨਾ ਅੱਗੇ ਮੈਨੂੰ ਫੋਨ ਤੇ ਗੱਲ ਕਰਨ ਨਾ ਦੇ ਰਹੇ ਨੇ।
ਹੂੰ
ਠੀਕ ਹੈ ਜੀ। ਔਰ ਦੂਸਰੀ ਦੇਖੋ, ਗੁਰਦੁਆਰੇ 'ਚ ਜੋ ਹੋਇਆ ਸੀ, ਠੀਕ ਹੈ, ਇਹਨਾਂ ਦਾ ਪਹਿਲਾਂ ਇਹਨਾਂ ਦਾ ਬਣਿਆ ਸੀ ਪਲਾਨ ਕਿ ਭਰਾ ਜੋ ਭਰਾ ਚਲਾ ਜਾਏਗਾ ਤੇ ਇਹਨੂੰ ਅਸੀਂ ਭਰਜਾਈ ਨੂੰ ਕੱਢਿਆ ਜਾਏਗਾ ਘਰੋਂ ਬਾਹਰ।
ਭਰਾ ਕਿਵੇਂ ਗਿਆ? ਮਤਲਬ ਤੁਹਾਡੇ ਹਸਬੰਡ ਦੀ ਮੌਤ ਕਿੱਦਾਂ ਹੁੰਦੀ ਆ?
ਹਸਬੈਂਡ ਦੀ ਮੌਤ ਕਿੱਦਾਂ ਹੋਈ ਸੀ? ਉਹ ਬਿਮਾਰ ਸੀ ਕਾਫੀ ਟਾਈਮ ਦੇ। ਹਾਂਜੀ, ਦੋ ਸਾਲ ਤੋਂ ਬਿਮਾਰ ਸੀ ਉਹ।
ਕੀ ਹੋਇਆ ਸੀ?
ਉਹਨਾਂ ਨੂੰ ਟੀਬੀ ਵਿਗੜ ਗਿਆ ਸੀ ਉਹਨਾਂ ਦਾ। ਪਹਿਲਾਂ ਵਿੱਚੋਂ ਠੀਕ ਹੋ ਗਏ ਸੀ, ਇੰਜੈਕਸ਼ਨ ਵਗੈਰਾ ਵੀ ਸਭ ਓਕੇ ਹੋ ਗਏ ਸੀ, ਦਵਾਈਆਂ ਵੀ ਟਾਈਮ ਨਾਲ ਦਿੰਦੇ ਰਹੇ ਸੀ, ਖਾਣਾ ਪੀਣਾ ਵੀ ਸਭ ਪ੍ਰੋਪਰ ਸੀ ਉਹਨਾਂ ਦਾ, ਦੇਖਭਾਲ ਵੀ ਪੂਰੀ ਕੀਤੀ ਹੈ, ਬੱਚੇ ਵੀ ਸਾਂਭੇ ਹੈ, ਮੈਂ ਆਪਣੇ ਸਕੂਲ ਵੀ ਭੇਜਦੀ ਰਹੀ ਹਾਂ, ਦੁਕਾਨਦਾਰੀ ਵੀ ਚਲਾਉਂਦੀ ਰਹੀ ਹਾਂ, ਸਭ ਕੁਝ ਕੀਤਾ ਮੈਂਨੇ।